ਅੱਜ ਪੰਜਾਬ ਦੇ ਹਾਲਾਤ ਐਦਾਂ ਦੇ ਹੋਏ ਪਏ ਨੇ, ਨਾ ਪਾਣੀ ਦਾ ਪਤਾ ਲੱਗਦਾ ਅਤੇ ਨਾ ਜ਼ਮੀਨ ਦਾ ਪਤਾ ਲੱਗਦਾ ਹੈ, ਪਰ ਫਿਰ ਵੀ ਪੰਜਾਬੀਆਂ ਦੇ ਹੌਸਲੇ ਬੁਲੰਦ ਨੇ। ਪਤਾ ਹੈ ਕਿਉਂ? ਕਿਉਂਕਿ ਆਹ ਜੋ ਤੁਸੀਂ ਵੀਡੀਓ 'ਚ ਨੌਜਵਾਨ ਦੇਖ ਰਹੇ ਹੋ, ਇਹਨਾਂ ਨੌਜਵਾਨਾਂ ਕਰਕੇ ਪੰਜਾਬ ਨੂੰ ਪੂਰਾ ਹੌਸਲਾ ਹੈ ਅਤੇ ਉਹਨਾਂ ਲੋਕਾਂ ਦੇ ਮੂੰਹ 'ਤੇ ਕਰਾਰੀ ਚਪੇੜ ਹੈ ਜੋ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਈ ਅਤੇ ਕਦੇ ਉੱਡਦਾ ਪੰਜਾਬ ਦਾ ਨਾਂ ਦਿੰਦੇ ਨੇ। ਅੱਜ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਹੈ, ਦੁੱਖਾਂ ਦੇ ਵਿੱਚ ਹੁੰਦਾ ਹੋਇਆ ਵੀ, ਕਿਉਂਕਿ ਅਜਿਹੇ ਨੌਜਵਾਨ ਅੱਜ ਵੀ ਪੰਜਾਬ ਦੀ ਧਰਤੀ ਉੱਤੇ ਨੇ ਜੋ ਲੋਕਾਂ ਦੀ ਮਦਦ ਲਈ ਅੱਗੇ ਆਉਂਦੇ ਨੇ ਅਤੇ ਹਰ ਸੰਭਵ ਹੀਲਾ ਕਰਦੇ ਨੇ। ਜੇ ਇਹ ਵੀਡੀਓ ਦੇਖ ਕੇ ਮਨ ਵਿਚਲਿਤ ਨਹੀਂ ਹੋ ਰਿਹਾ ਅਤੇ ਅੱਖਾਂ ਦੇ ਵਿੱਚ ਹੰਝੂ ਨਹੀਂ ਆ ਰਹੇ, ਤਾਂ ਮਾਫ ਕਰਨਾ, ਤੁਸੀਂ ਆਪਣਾ ਇਨਸਾਨੀ ਹੋਣ ਦਾ ਹੱਕ ਗਵਾ ਚੁੱਕੇ ਹੋ। ਆਓ ਅੱਜ ਐਸੇ ਨੌਜਵਾਨ ਦੇ ਨਾਲ ਮਿਲਾਉਂਦੇ ਹਾਂ ਜੋ ਹੜ੍ਹਾਂ ਦੇ ਵਿੱਚ ਲੋਕਾਂ ਲਈ ਫਰਿਸ਼ਤਾ ਬਣੇ ਹੋਏ ਨੇ, ਜੈ ਮਾਂ ਸੇਵਾ ਸੁਸਾਇਟੀ ਦੇ ਬਟਾਲਾ ਦੇ।
ਨਾਂ ਰੱਖਿਆ ਹੈ, ਇਹਦੀ ਕੋਈ ਖਾਸ ਵਜ੍ਹਾ?
ਇਹ ਮੇਰੀ ਮਾਂ ਨੂੰ ਸਮਰਪਿਤ ਹੈ ਜੀ। ਮੇਰੀ ਮਾਂ ਇਸ ਦੁਨੀਆ ਤੇ ਨਹੀਂ ਹੈਗੀ, ਪਰ ਜਿੰਦਰ ਮੇਰੇ ਸਾਹ ਚੱਲਦੇ ਨਾ, ਉਂਦਰ ਮੈਂ ਆਪਣੀ ਮਾਂ ਨੂੰ ਜਿੰਦੇ ਰੱਖਣਾ।
Very good.
ਇਸ ਟਾਈਮ ਸਾਡੇ ਨਾਲ ਵੀਰ ਮੌਜੂਦ ਹੈ, ਆਪਾਂ ਉਹਨਾਂ ਨਾਲ ਵਿਕਾਸ ਮਹਿਤਾ ਜੀ, ਮੇਰੀ ਮਾਂ ਸੇਵਾ ਸੁਸਾਇਟੀ ਬਟਾਲਾ ਕਦੋਂ ਦੀ ਤੁਸੀਂ ਚਲਾ ਰਹੇ ਹੋ?
ਉਹ ਵਿਕਾਸ ਇਹ ਤੇ ਜਦੋਂ ਜਨਮ ਲਿਆ ਨਾ, ਬਸ ਉਦੋਂ ਹੀ ਆਪਣੇ ਸੰਸਕਾਰਾਂ ਅਨੁਸਾਰ, ਮਾਂ ਪਿਓ ਦੇ ਸੰਸਕਾਰਾਂ ਅਨੁਸਾਰ ਇਹ ਚੱਲੀ ਜਾਣਾ ਬਸ। ਹਾਂਜੀ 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 ਹਾਂਜੀ
ਵੱਡਿਆਂ ਦੇ ਸੰਸਕਾਰ ਮਿਲੇ ਤੇ ਉਦੋਂ ਦੀ ਤੁਸੀਂ ਮਨੁੱਖਤਾ ਦੀ ਸੇਵਾ ਦੇ ਭਲੇ ਵਾਸਤੇ ਲੱਗੇ ਹੋਏ ਹੋ।
ਹਾਂਜੀ, ਬਿਲਕੁਲ ਬਿਲਕੁਲ। ਹਰ ਰੋਜ਼ ਘਰੋਂ ਨਿਕਲੀਦਾ।
ਤੇ ਤੁਸੀਂ ਹੁਣ ਜਿਹੜਾ ਜਿਸ ਤਰ੍ਹਾਂ ਕਿ ਬਹੁਤ ਸਾਰੀਆਂ ਬਾੜ ਆਈ ਹੋਈ ਹੈ ਪਿੰਡਾਂ ਦੇ ਵਿੱਚ, ਬਹੁਤ ਸਾਰੇ ਲੋਕ ਜਿਹੜੇ ਪਾਣੀ ਨਾਲ ਪ੍ਰਭਾਵਿਤ ਹੋਏ ਨੇ ਖੇਤਰ, ਉੱਥੇ ਸੇਵਾ ਵਾਸਤੇ ਜਾ ਰਹੇ ਹੋ। ਕਿਹੜੇ ਕਿਹੜੇ ਇਲਾਕੇ 'ਚ ਹੁਣ ਤੱਕ ਤੁਸੀਂ ਸੇਵਾ ਨਿਭਾ ਕੇ ਆਏ ਹੋ?
ਅਸੀਂ ਰਮਦਾਸ ਦੇ ਅੱਗੇ ਜਿਹੜੇ ਪਿੰਡ, ਜੱਟਾਂ ਪਿੰਡ ਲੱਗਦਾ, ਹੋਰ ਵੀ ਬੜੇ ਪਿੰਡ ਲੱਗਦੇ ਆ, ਉੱਥੋਂ ਦੀਆਂ ਨਦੀਆਂ ਤੇ ਜ਼ਮੀਨ ਖੇਤ ਇੱਕ ਬਰਾਬਰ ਹੋ ਗਿਆ, 12-12 ਫੁੱਟ ਪਾਣੀ ਹੈ, ਜ਼ਹਿਰੀਲੇ ਜਾਨਵਰ ਵਿੱਚ ਤੁਰਦੇ ਆ। ਅਸਲ 'ਚ ਰੱਬ ਧੱਕਾ ਕਰ ਗਿਆ ਗਰੀਬਾਂ ਨਾਲ। ਮੈਂ ਇੱਦਾਂ ਦਾ ਪਿੰਡਾਂ 'ਚ ਹੋ ਕੇ ਆਇਆ ਜਿੱਥੇ ਬਜ਼ੁਰਗਾਂ ਨੇ ਦੋ ਦੋ ਦਿਨਾਂ ਤੱਕ ਬੁੱਲਾਂ 'ਤੇ ਪਾਣੀ ਨਹੀਂ ਲਾ ਕੇ ਦੇਖਿਆ, ਰੋਟੀ ਤੱਕ ਨਹੀਂ ਪਹੁੰਚਦੀ। ਜਿੱਥੇ ਪਹੁੰਚਦੀ ਉੱਥੇ ਪਹੁੰਚੀ ਜਾਂਦੀ ਆ, ਪਰ ਜਿੱਥੋਂ ਤੱਕ ਪਹੁੰਚਣੀ ਚਾਹੀਦੀ ਉੱਥੇ ਤੱਕ ਪਹੁੰਚਦੀ ਨਹੀਂ ਪਈ। ਇੰਨੇ ਕੁ ਬੁਰੇ ਹਾਲਾਤ ਹੈ, ਮਾਵਾਂ ਰੋਂਦੀਆਂ, ਜਿਨ੍ਹਾਂ ਨੇ ਕਰਜ਼ਾ ਚੁੱਕ ਕੇ ਆਪਣੇ ਮਕਾਨ ਬਣਾਇਆ ਨਾ, ਸੁੱਖਾਂ ਸੁੱਖ ਸੁੱਖ ਕੇ ਮਕਾਨ ਬਣਾਇਆ, ਉਹ ਅੱਖਾਂ ਦੇ ਸਾਹਮਣੇ ਮਕਾਨ ਢੱਠਦੇ ਦੇਖੇ ਉਹਨਾਂ ਦੇ, ਤੇ ਮੈਂ ਉਹਨਾਂ ਦੇ ਅੱਥਰੂ ਨੂੰ ਮਹਿਸੂਸ ਕੀਤਾ ਕਿ ਉਹਨਾਂ ਨੇ ਪਤਾ ਨਹੀਂ ਕਿੰਨੀ ਕੁ ਮਿਹਨਤ ਦੇ ਨਾਲ ਇਹ ਆਪਣੇ ਮਕਾਨ ਖੜ੍ਹੇ ਕੀਤੇ ਹੋਣੇ ਆ, ਜੋ ਮੈਂ ਅੱਖਾਂ ਨਾਲ ਢੱਠਦੇ ਦੇਖੇ।
ਢਹਿ ਢੇਰੀ ਹੋ ਗਈ।
ਮੈਂ ਉਸ ਜਗ੍ਹਾ 'ਤੇ ਹੋ ਕੇ ਆਇਆ। ਘਰ ਬਹਿ ਕੇ ਨਹੀਂ ਅਸੀਂ ਮਹਿਸੂਸ ਕਰ ਸਕਦੇ, ਉਸ ਜਗ੍ਹਾ 'ਤੇ ਜਾ ਕੇ ਮਹਿਸੂਸ ਕਰ ਸਕਦੇ ਹਾਂ।
ਜਿਸ ਤਰ੍ਹਾਂ ਤੁਸੀਂ ਮਹਿਸੂਸ ਕੀਤਾ ਕਿ ਉੱਥੇ ਬਜ਼ੁਰਗ ਜਿਨ੍ਹਾਂ ਨੇ ਪਾਣੀ ਨਹੀਂ ਮੂੰਹ ਨੂੰ ਲਾ ਕੇ ਦੇਖਿਆ, ਜਿਹੜੇ ਬਹੁਤ ਸਾਰੇ ਨੌਜਵਾਨ ਸਾਡੇ ਨੇ, ਅੱਜ ਸਾਨੂੰ ਪੰਜਾਬ ਨੂੰ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਸਾਨੂੰ ਸਾਰਿਆਂ ਨੂੰ ਇੱਕ ਹੱਲਾ ਮਾਰਨਾ ਚਾਹੀਦਾ ਕਿ ਜਿੱਥੇ ਜਿੱਥੇ ਲੋਕ ਫਸੇ ਨੇ ਉਹਨਾਂ ਨੂੰ ਕੱਢਣਾ ਵੀ ਚਾਹੀਦਾ ਤੇ ਸੇਵਾ ਵਾਸਤੇ ਵੀ ਅੱਗੇ ਆਉਣਾ ਚਾਹੀਦਾ। ਕੀ ਤੁਹਾਨੂੰ ਇਹੋ ਜਿਹੇ ਕੋਈ ਪਰਿਵਾਰ ਫਸੇ ਵੀ ਦਿਸੇ ਜਿਨ੍ਹਾਂ ਨੂੰ ਤੁਸੀਂ ਉੱਥੋਂ ਕੱਢ ਕੇ ਲਿਆਂਦਾ ਹੋਵੇ?
ਦੇਖੋ, ਬੜੇ ਪਰਿਵਾਰ ਨੇ ਉੱਥੇ, ਪ੍ਰੈਗਨੈਂਟ ਲੇਡੀਆਂ ਜਿਹੜੀਆਂ ਆਪਣੇ ਘਰਾਂ 'ਚ ਫਸੀਆਂ ਹੋਈਆਂ, ਜਿਹੜੀਆਂ ਹੋਰ ਵੀ ਟੀਮਾਂ, ਚਲੋ ਸਰਕਾਰ ਦੀਆਂ ਟੀਮਾਂ ਵੀ ਬੜਾ ਕੰਮ ਕਰ ਰਹੀਆਂ, ਜਾ ਕੇ ਆਪਣੀ ਬੇੜੀਆਂ ਲੈ ਕੇ ਉੱਥੋਂ ਦੇ ਮਰੀਜ਼ ਚੁੱਕ ਕੇ ਹਸਪਤਾਲਾਂ 'ਚ ਲੈ ਕੇ ਜਾਂਦੇ ਨੇ। ਹੋਰ ਜਿਹੜੇ ਬਜ਼ੁਰਗ ਨੇ, ਹੋਰ ਜਿੱਦਾਂ ਰੋਟੀ ਪਾਣੀ ਹੋ ਗਿਆ, ਕਿਸੇ ਨੂੰ ਦਵਾਈ ਦਾਰੂ ਹੋ ਗਈ, ਉੱਥੇ ਪਹੁੰਚ ਰਹੀ ਹੈ। ਸਾਰੀਆਂ ਜਿੰਨੀਆਂ ਵੀ ਪੰਜਾਬ ਦੀਆਂ ਸੁਸਾਇਟੀਆਂ ਆਪਣੇ ਕੰਮ ਕਰਦੀਆਂ ਪਈਆਂ। ਅਸਲ 'ਚ ਪੰਜਾਬ 'ਚ ਜੇ ਗੱਲ ਦੂਸਰੀਆਂ ਸਟੇਟਾਂ ਤੇ ਦੂਸਰੀਆਂ ਕੰਟਰੀਆਂ ਤੇ ਆ ਜਾਏ ਨਾ, ਤੇ ਪੰਜਾਬੀ ਸਾਡਾ ਉੱਥੇ ਪਹੁੰਚ ਜਾਂਦਾ। ਇਹ ਤੇ ਫਿਰ ਸਾਡੇ ਘਰ 'ਚ ਮੁਸੀਬਤ ਪਈ ਹੈ।
ਬਿਲਕੁਲ ਘਰ
ਤੁਸੀਂ ਗੇੜਾ ਮਾਰ ਕੇ ਦੇਖੋ, ਅੱਧਾ ਪੰਜਾਬ ਦੀਆਂ ਸੇਵਾ ਸੁਸਾਇਟੀਆਂ ਉੱਥੇ ਪਹੁੰਚੀਆਂ ਹੋਈਆਂ, ਕਿਸੇ ਨੂੰ ਭੁੱਖਾ ਨਹੀਂ ਰਹਿਣ ਦਿੰਦੀਆਂ। ਪਰ ਫਿਰ ਵੀ ਉਹ ਲੋਕ ਜਿਹੜੇ ਐਨ ਵਿੱਚ ਜੀ ਰਹਿੰਦੇ ਆ ਜਾ ਕੇ, ਜਿਨ੍ਹਾਂ ਦੇ ਇਕੱਲੇ ਇਕੱਲੇ ਦੂਰ ਦੂਰ ਤੱਕ ਘਰ ਹੈ, ਉਹ ਫਿਰ ਵੀ ਵਿਚਾਰੇ ਹਜੇ ਰਹਿ ਪਏ, ਪਾਣੀ ਤੋਂ ਵੀ ਰਹਿ ਪਏ, ਰੋਟੀ ਤੋਂ ਬੜੀ ਦੂਰ ਦੀ ਗੱਲ ਹੈ। ਜੋ ਮਹਿਸੂਸ ਕੀਤਾ, ਬਾਪੂ ਦੀਆਂ ਅੱਖਾਂ 'ਚ ਅੱਥਰੂ ਵੀ, ਤੇ ਬਾਪੂ ਕਹਿੰਦਾ ਸ਼ੁਕਰ ਹੈ ਭਾਈ ਪਾਣੀ ਲੈ ਕੇ ਆਇਓ ਆ, ਮੈਂ ਥੁੱਕ ਕੱਢਦਾ, ਉਹੀ ਬੁੱਲਾਂ ਤੇ ਲਾ ਕੇ ਉਹੀ ਅੰਦਰ ਲੰਘਾ ਦਿੰਦਾ। ਫਿਰ ਦਰਦ ਹੋਇਆ ਕਿ ਨਹੀਂ ਯਾਰ, ਇੱਥੇ ਜ਼ਰੂਰਤ ਹੈ। ਦੇਖੋ, ਮੈਂ ਸੋਚਾਂਗਾ ਕਿ ਪੰਜਾਬ ਸਾਰਾ ਪਹੁੰਚ ਗਿਆ, ਮੈਂ ਘਰ ਬੈਠਾ, ਪਰ ਨਹੀਂ, ਅਸੀਂ ਸਾਰੇ ਰਲ ਕੇ ਜਾਵਾਂਗੇ। ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਆ, ਜਿੰਨੇ ਜੋਗੇ ਹੈਗੇ ਹੋ ਨਾ, ਜਿੰਨੇ ਜੋਗੇ ਵੀ ਹੈਗੇ ਹੋ, ਉੱਥੇ ਜਾ ਕੇ ਆਪਣਾ ਤਿਲ ਫੁੱਲ ਪਾ ਕੇ ਆਓ, ਉੱਥੇ ਜਾ ਕੇ ਸੇਵਾ ਕਰਕੇ ਆਓ। ਜਿਸ ਤਰੀਕੇ ਨਾਲ ਤੁਸੀਂ ਸਮਰੱਥ ਹੈਗੇ ਹੋ, ਉਸ ਤਰੀਕੇ ਨਾਲ ਜਾ ਕੇ ਆਓ। ਪੰਜਾਬ ਸਾਡਾ ਜਿੰਦਾਬਾਦ ਹੈ ਤੇ ਜਿੰਦਾਬਾਦ ਹੀ ਰਹਿਣਾ।
ਇਹ ਹਕੀਕਤ ਹੈ ਜਿਹੜੀ ਵੀਰ ਨੇ ਬਿਆਨ ਕੀਤੀ ਹੈ ਕਿ ਜਿਹੜੇ ਲੋਕ ਫਸ ਗਏ, ਸੋਚਿਆ ਇਹ ਸੀ ਕਿ ਚਲੋ ਥੋੜਾ ਪਾਣੀ ਆ ਤੇ ਨਿਕਲ ਜਾਵਾਂਗੇ, ਪਰਿਵਾਰ ਕੱਢ ਦਿੱਤੇ ਤੇ ਕੁਝ ਪਰਿਵਾਰ ਦੇ ਮੈਂਬਰ ਉੱਥੇ ਆਪਣਾ ਮਾਲ ਡੰਗਰ ਲੈ ਕੇ ਆਪਣੇ ਘਰ ਵਾਸਤੇ ਬਹਿ ਗਏ, ਪਰ ਪਾਣੀ ਬਹੁਤ ਜ਼ਿਆਦਾ ਵਧਣ ਦੇ ਕਰਕੇ ਅੱਜ ਵੀ ਲੋਕ ਉੱਥੇ ਫਸੇ ਹੋਏ ਨੇ, ਜਿਹਨੂੰ ਕਿ ਰੈਸਕਿਊ ਟੀਮਾਂ ਹੁਣ ਕੱਢਣ ਦਾ ਯਤਨ ਕਰ ਰਹੀਆਂ ਨੇ। ਲੋਕਾਂ ਦੇ ਘਰ ਜਿਹੜੇ ਢਹਿ ਢੇਰੀ ਹੋ ਗਏ ਨੇ, ਲੋਕਾਂ ਦੀਆਂ ਕੀਮਤੀ ਸਮਾਨ ਜਿਹੜੇ ਨੇ ਉਹ ਪਾਣੀ ਦੇ ਵਿੱਚ ਵਹਿ ਗਏ ਨੇ, ਲੋਕਾਂ ਦੇ ਪਸ਼ੂ ਜਿਹੜੇ ਨੇ ਉਹ ਵੀ ਜਿਹੜੇ ਨੇ ਉਹ ਕਹਿ ਸਕਦੇ ਆ ਕਿ ਉਹਨਾਂ ਦਾ ਵੀ ਕੋਈ ਅਤਾ ਪਤਾ ਨਹੀਂ ਕਿਹੜੇ ਪਾਸੇ ਚਲੇ ਗਏ ਨੇ, ਪਾਣੀ ਦਾ ਬਹਾਵ ਇੰਨਾ। ਵੀਰ ਜੀ, ਜਦੋਂ ਤੁਸੀਂ ਇਸ ਦਰਦ ਨੂੰ ਮਹਿਸੂਸ ਕਰਦੇ ਹੋ ਕਿ ਇੱਕ ਬਜ਼ੁਰਗ ਕਹਿ ਰਿਹਾ ਕਿ ਇੰਨੇ ਦਿਨਾਂ ਤੋਂ ਪਾਣੀ ਨਹੀਂ ਮਿਲਿਆ, ਕੁਝ ਲੋਕ ਸਾਡੇ ਵੀਰ ਨੇ ਕਿ ਜਿਹੜੀਆਂ ਸੇਵਾ ਸੁਸਾਇਟੀਆਂ ਸੇਵਾ ਲੈ ਕੇ ਜਾ ਰਹੀਆਂ ਨੇ, ਚੰਗੀ ਸੇਫ ਜਗ੍ਹਾ ਤੇ ਵੀ ਨੇ, ਤੇ ਉਹ ਉਹਦਾ ਇਸਤੇਮਾਲ ਕਰੀ ਜਾਂਦੇ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਦੇਖੋ, ਇਹ ਤੇ ਲੋਕਾਂ ਲਈ ਮੂਰਖਤਾ ਵਾਲੀ ਗੱਲ ਹੈ। ਜੇ ਹੈਗਾ ਨਾ ਭਾਈ, ਉਹ ਤੇ ਸੰਤੁਸ਼ਟ ਰਹੋ, ਤਾਂ ਕਿ ਜਿਹੜਾ ਹੋਰ ਜਿਹੜੀ ਸਮੱਗਰੀ ਹੈ ਖਾਣ ਪੀਣ ਦੀ, ਉਹ ਹੋਰ ਲੋਕਾਂ ਤੱਕ ਪਹੁੰਚ ਸਕੇ ਜਿੰਨਾ ਕੋਲ ਨਹੀਂ ਹੈਗੀ। ਇੰਨੇ ਪਸ਼ੂ ਮਰ ਗਏ, ਇੰਨੇ ਕੁ ਡੰਗਰ ਮਰ ਗਏ, ਲੋਕਾਂ ਦਾ ਜਿੱਥੋਂ ਰੋਜ਼ਗਾਰ ਚੱਲਦਾ ਸੀ ਨਾ, ਜਿੱਥੋਂ ਰੋਟੀ ਖਾਣੀ ਸੀ, ਉਹ ਖਤਮ ਹੋ ਗਿਆ। ਮੈਂ ਚਾਹੁੰਦਾ ਹੁਣ ਤੇ ਤੁਸੀਂ ਜਾਂਦੇ ਹੋ, ਪਰ ਜਦੋਂ ਹੋਰ 10 ਦਿਨਾਂ ਨੂੰ ਪਾਣੀ ਉਤਰਨਾ ਨਾ ਬਾਈ, ਉਦੋਂ ਵੀ ਬੇਨਤੀ ਕਰਦਾ ਹੋ ਕੇ ਆਇਓ, ਉਦੋਂ ਅਸਲ 'ਚ ਜ਼ਰੂਰਤ ਹੈ ਤੁਹਾਨੂੰ ਉਹਨਾਂ ਦੀ। ਤੇ ਮੈਂ ਪੰਜਾਬ ਦੇ ਯੂਥ 'ਚ ਜਨੂੰਨ ਦੇਖਿਆ ਉੱਥੇ ਜਦੋਂ ਗਿਆ, ਕੱਲੇ ਕੱਲੇ ਬੱਚੇ 'ਚ ਜਨੂੰਨ ਦੇਖਿਆ ਮੈਂ, ਭੱਜ ਭੱਜ ਕੇ ਸੇਵਾ ਕਰਦੇ ਆ, ਦੌੜ ਦੌੜ ਕੇ ਸੇਵਾ ਕਰਦੇ ਆ, ਹਰ ਘਰ 'ਚ ਜਾ ਕੇ ਉੱਥੋਂ ਦੀ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ, ਲੰਗਰ ਪਾਣੀ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ, ਆਪਣੀ ਪਰਵਾਹ ਤੱਕ ਨਹੀਂ ਮਾਰਦੇ। ਬਹੁਤ ਜਨੂੰਨ ਹੈ ਜੀ। ਤੇ ਆਉਣ ਵਾਲੇ 10 ਦਿਨਾਂ ਨੂੰ ਉਹਨਾਂ ਦੇ ਨਾਲ ਖੜ੍ਹਿਓ, ਜਿੰਨਾ ਵੀ ਹੋ ਸਕਦਾ ਉਹਨਾਂ ਦੇ। ਜੇ ਇੱਕ ਪਿੰਡ ਦੇ ਵਿੱਚ ਜੇ ਕੋਈ 10 ਜਣੇ ਚੰਗੇ ਆ ਨਾ ਤੇ ਦੋ ਮਾੜੇ ਆ, ਉਹਨਾਂ ਦੇ ਮਕਾਨ ਢਹਿ ਗਏ ਤੇ ਭਾਈ 10 ਜਣੇ ਉਹ ਦੋ ਬੰਦੇ ਦੀ ਮਦਦ ਕਰਿਓ ਤੇ ਉਹਨਾਂ ਦਾ ਦੁਬਾਰਾ ਮਕਾਨ ਖੜਾ ਕਰਨ 'ਚ ਜ਼ਰੂਰ ਮਦਦ ਕਰਿਓ।
ਜਿਸ ਤਰ੍ਹਾਂ ਵੀ ਗੱਲ ਕਰ ਲਈਏ ਕਿ ਕਿਸਾਨ ਨੇ ਸੱਪ ਦੀਆਂ ਸਿਰੀਆਂ ਤੇ ਪੈਰ ਰੱਖ ਕੇ ਆਪਣੀ ਫਸਲ ਨੂੰ ਪਾਲਿਆ ਸੀ ਤੇ ਜਦੋਂ ਉਹਦੀ ਵੱਢਣ ਦਾ ਟਾਈਮ ਆਇਆ ਤੇ ਉਹਦੀ ਪੱਕੀ ਪਕਾਈ ਫਸਲ ਦੇ ਉੱਪਰ ਪਾਣੀ ਫਿਰ ਗਿਆ ਕਿ ਪਾਣੀ ਇੰਨਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਜ਼ਮੀਨ ਖੇਤੀ ਕਰਨ ਦੇ ਲਾਇਕ ਨਹੀਂ ਰਹੀ। ਪਤਾ ਨਹੀਂ ਕਿੰਨੇ ਕਿੰਨੇ ਫੁੱਟ ਉਹਦੇ ਉੱਪਰ ਰੇਤ ਚੜ੍ਹ ਜਾਣੀ ਕਿ ਆਉਣ ਵਾਲੇ ਦਿਨਾਂ ਵਿੱਚ ਕਣਕ ਦੀ ਵੀ ਬਿਜਾਈ ਹੋਣੀ ਆ ਕਿ ਨਹੀਂ ਹੋਣੀ। ਕਿੰਨਾ ਕੁ ਤੁਹਾਨੂੰ ਲੱਗਦਾ ਕਿ ਜਿਹੜਾ ਕਿਸਾਨ ਹੈ ਇਸ ਟਾਈਮ ਉਹ ਕਰਜ਼ੇ ਦੀ ਮਾਰ ਥੱਲੇ ਆ ਗਿਆ?
ਵੇਖੋ, ਮੈਨੂੰ ਨਹੀਂ ਪਤਾ, ਪਰ ਮੈਂ ਜਦੋਂ ਇੱਕ ਟਰਾਲੀ ਤੇ ਬੈਠਣਾ ਅੱਗੇ ਵੀਰ ਕੋਲ ਟਰੈਕਟਰ ਤੇ ਬੈਠਾ ਅੱਗੇ ਮੈਂ, ਤੇ ਬਾਈ ਚੱਲਦਾ ਚੱਲਦਾ ਮੈਂ ਕਿਹਾ, ਬਾਈ ਕੀ ਕੰਮ ਕਰਦੇ ਹੋ? ਬਾਈ ਕਹਿੰਦਾ ਖੇਤੀ ਕਰਦੇ ਆ। ਉਹ ਬਾਈ ਨੇ ਅੱਗੇ ਜਾ ਕੇ ਧਿਆਨ ਐ ਨੂੰ ਕਰ ਲਿਆ, ਐ ਨੂੰ ਦੇਖੀ ਇਹਦੇ ਨਾਲ ਅੱਖਾਂ 'ਚ ਉਹਦੇ ਪਾਣੀ ਆ ਗਿਆ। ਮੈਂ ਕਿਹਾ, ਬਾਈ ਕੀ ਗੱਲ? ਕਹਿੰਦਾ ਮੈਂ ਜ਼ਮੀਂਦਾਰ ਬੰਦਾ ਬਾਈ, ਪਰਵਾਹ ਨਹੀਂ ਮਾਰਦਾ। ਕਹਿੰਦਾ ਜਦੋਂ ਖੇਤਾਂ 'ਚ ਝਾਤੀ ਪੈਂਦੀ ਨਾ ਬਾਈ, ਅੱਥਰੂ ਆ ਜਾਂਦੇ ਅੱਖਾਂ 'ਚ। ਕਹਿੰਦਾ ਮੇਰਾ 15 ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਮੇਰੇ ਡੰਗਰ ਮਰ ਗਏ, ਆ ਤੂੜੀ ਪਰਾਲੀ ਰੁਲ ਗਈ। ਕਹਿੰਦਾ ਪਰ ਫਿਰ ਮੈਂ ਪਰਵਾਹ ਨਹੀਂ ਮਾਰਦਾ, ਪਰ ਜਦੋਂ ਕਹਿੰਦਾ ਮੇਰੀ ਝਾਤੀ ਪੈਂਦੀ ਨਾ ਆਪਦੇ ਖੇਤਾਂ 'ਚ, ਫਿਰ ਮੇਰਾ ਮਨ ਜਿਹਾ ਭਰ ਜਾਂਦਾ। ਫਿਰ ਸਾਨੂੰ ਬੜਾ ਦੁੱਖ ਹੋਇਆ ਯਾਰ, ਨਹੀਂ ਲੋਕਾਂ ਨੂੰ ਖੜਨਾ ਪੈਣਾ ਇਹਨਾਂ ਦੇ ਨਾਲ।
ਇੱਕ ਤਾਂ ਵੀਰ ਜੀ, ਇਹ ਕਿਸਾਨ ਆਪਣੀ ਖੇਤੀ ਉਹਦੀ ਉੱਜੜ ਗਈ, ਚਾਹੇ ਉਹਦਾ ਨੁਕਸਾਨ ਹੋ ਗਿਆ, ਉਹ ਤਾਂ ਬਰਦਾਸ਼ਤ ਕਰ ਲੇਗਾ, ਕੋਈ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ 2-4 ਸਾਲ ਲੱਗਣ ਉੱਠ ਪਵੇਗਾ। ਕਈ ਬਹੁਤ ਸਾਰੇ ਵੀਰਾਂ ਦੇ ਜਿਹੜੇ ਜਾਨੀ ਨੁਕਸਾਨ ਹੋ ਗਏ ਕਿ ਅਜੇ ਤੱਕ ਜਿਹੜੇ ਪਰਿਵਾਰ ਦੇ ਪਰਿਵਾਰ ਨਹੀਂ ਮਿਲ ਰਹੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ ਬਾਈ, ਇਹ ਚੀਜ਼ਾਂ ਤੇ ਬਿਆਨ ਨਹੀਂ ਕਰ ਸਕਦੇ। ਦੇਖੋ, ਮੈਂ ਇੱਥੇ ਬਹਿ ਕੇ ਜਿੰਨੀਆਂ ਮਰਜ਼ੀ ਗੱਲਾਂ ਬਣਾ ਲਾਂ, ਜਿੰਨੀਆਂ ਮਰਜ਼ੀ ਗੱਲਾਂ ਕਰਾਂ, ਪਰ ਜੋ ਉਹਨਾਂ ਦੇ ਬੀਤਦੀ ਨਾ, ਮੈਂ ਉਹ ਚੀਜ਼ਾਂ ਬਿਆਨ ਨਹੀਂ ਕਰ ਸਕਦਾ ਆਪਣੇ ਮੂੰਹ ਤੋਂ। ਤਿੰਨ ਤਿੰਨ ਮੰਜ਼ਲਾਂ ਮਕਾਨ ਢਹਿ ਗਏ ਉਹਨਾਂ ਦੇ, ਤਿੰਨ ਤਿੰਨ ਮੰਜ਼ਲਾਂ ਰੁੜ ਗਏ, ਪਤਾ ਨਹੀਂ ਕਿੱਥੇ ਗਏ। ਇੰਨੇ ਕੁ ਬੁਰੇ ਹਾਲਾਤ ਆ। ਇੱਥੇ ਘਰ ਬੈਠੇ ਜਿਹੜੀਆਂ ਮਰਜ਼ੀ ਗੱਲਾਂ ਬਣਾ ਲਓ ਮੇਰੇ ਕੋਲ। ਹਾਂ,
ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਕੋਈ ਸਮੱਗਰੀ ਲੈ ਕੇ ਫੇਰ ਇਹਨਾਂ ਪ੍ਰਭਾਵਿਤ ਖੇਤਰਾਂ ਦੇ ਵਿੱਚ ਜਾਓਗੇ ਜੀ?
ਦੇਖੋ ਜੀ, ਜਿੰਨ ਦਿਨ ਤੱਕ ਮੇਰੇ ਸਾਹ ਹੈਗੇ ਨਾ, ਉਨ ਦਿਨ ਮੈਂ ਆਪਣੇ ਪੰਜਾਬ ਲਈ ਖੜਿਆ। ਮੇਰੀ ਸਾਰੀ ਜਵਾਨੀ ਮੇਰੇ ਪੰਜਾਬ ਦੇ ਨਾਂ ਤੇ ਹੀ ਆ। ਅਸੀਂ ਹਰ ਰੋਜ਼ ਜਾਵਾਂਗੇ ਜਿੱਥੇ ਸਾਡੇ ਪੰਜਾਬ ਨੂੰ ਸਾਡੀ ਲੋੜ ਪਊਗੀ ਨਾ, ਤੇ ਮੈਂ ਉੱਥੇ ਜਾਊਂਗਾ, ਮੇਰੇ ਅੱਗੇ ਭਰਾ ਜਾਣਗੇ। ਯੂਥ ਖੜਿਆ ਹੈ ਜੀ ਆਪਣੇ ਪੰਜਾਬ ਦੇ ਨਾਲ ਸਪੈਸ਼ਲੀ ਮੈਂ
ਜਿਸ ਤਰ੍ਹਾਂ ਜਜ਼ਬਾ ਮੈਨੂੰ ਆਪਣੇ ਭਰਾ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਅਸੀਂ ਪੰਜਾਬ ਲਈ ਖੜੇ ਆ, ਆਪਣੇ ਅੱਜ ਜਿਹੜੇ ਵੀਰ ਸਾਡੇ ਮੁਸੀਬਤ ਦੇ ਵਿੱਚ ਆ ਉਹਨਾਂ ਦੀ ਬਾਂਹ ਫੜਨ ਵਾਸਤੇ ਖੜੇ ਆ, ਉਹਨਾਂ ਦੇ ਨਾਲ ਸਹਾਰਾ ਬਣਾਂਗੇ। ਜਿਹੜਾ ਯੂਥ ਅਜੇ ਤੱਕ ਵੀ ਘਰਾਂ ਦੇ ਵਿੱਚ ਬੈਠਾ, ਅਖੀਰ ਤੇ ਕੁਝ ਉਹਨਾਂ ਨੂੰ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਬੈਠਾ ਉਹ ਬੈਠਾ ਹੀ ਰਹਿ ਜਾਣਾ। ਉਹ ਚਲੋ ਆਪਣੇ ਲਈ ਆਇਆ ਹੋਇਆ, ਕਿਸੇ ਦੇ ਲਈ ਨਹੀਂ ਆਇਆ ਹੋਇਆ। ਉਹ ਦੁਨੀਆ ਦੇ ਆਪਣੇ ਲਈ ਆਇਆ, ਆਪਣੀ ਉਹਨੇ ਖਾਣਾ ਪੀਣਾ ਕਮਾਣਾ ਤੇ ਉਹਨੇ ਚੱਲ ਜਾਣਾ। ਪਰ ਚੰਦ ਕੀ ਬੰਦੇ ਜਿਹੜੇ ਲੋਕਾਂ ਦੇ ਲਈ ਆਏ ਹੋਏ, ਇਨਸਾਨੀਅਤ ਲਈ ਆਏ ਹੋਏ ਆ। ਇਨਸਾਨੀਅਤ ਲਈ ਇਸ ਧਰਤੀ ਉੱਤੇ ਚੰਦ ਕੀ ਲੋਕ ਜੀਂਦੇ ਆ। ਹਰ ਇੱਕ ਨੂੰ ਆਪਣੀ ਆਪਣੀ ਦੌੜ ਭੱਜੀ ਹੋਈ ਹੈ ਕਿ ਅਸੀਂ ਆਪਣਾ ਕਮਾ ਲਈ, ਆਪਣਾ ਇਕੱਠਾ ਕਰ ਲਈ ਤੇ ਆਪਣਾ ਖਾ ਲਈ। ਜਿਹੜਾ ਕਿਸੇ ਦੇ ਲਈ ਜੀ ਰਿਹਾ ਉਹ ਇਨਸਾਨ ਹੈ ਇਸ ਦੁਨੀਆ ਤੇ, ਉਹ ਅਸਲ ਪੰਜਾਬੀ ਹੈ। ਸਾਡਾ ਪੰਜਾਬ ਦਾ ਬੰਦਾ ਆਪਣੀ ਘੱਟ ਪਰਵਾਹ ਮਾਰਦਾ, ਪਰ ਦੂਜਿਆਂ ਦੀ ਜ਼ਿਆਦਾ ਪਰਵਾਹ ਕਰਦਾ ਹੈ। ਜਦੋਂ ਮਾੜਾ ਸਮਾਂ ਆ ਜੇ, ਜਿਹੜੇ ਘਰ ਬੈਠੇ ਉਹਨੇ ਘਰ ਹੀ ਬੈਠੇ ਰਹਿ ਜਾਣਾ।
ਸੋ ਇਹ ਸਨ ਮਾਂ ਸੇਵਾ ਸੁਸਾਇਟੀ ਬਟਾਲਾ ਦੇ ਨੌਜਵਾਨ, ਜਿਹਦਾ ਤੁਸੀਂ ਜਜ਼ਬਾ ਦੇਖਿਆ।